ਇਹ ਤਾਂ ਕੱਲ ਕਿਤੇ ਲੜਾਈ ਦੂਸਰੇ ਮੁੰਡਿਆਂ ਦੀ ਸੀਗੀ ਜੀ, ਜਿਹੜੇ ਨਾਲ ਦੇ ਨਾ ਜ਼ਖਮੀ ਹੋਏ ਆ ਨਾ, ਉਹਨਾਂ ਦੀ ਲੜਾਈ ਸੀ। ਇਹ ਤਾਂ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈਠਾ ਸੀਗਾ, ਪਹਿਲਾਂ ਜਾਣਾ ਨਹੀਂ ਚਾਹੁੰਦਾ ਸੀਗਾ। ਉਹ ਕਹਿੰਦੇ ਸਾਡੇ ਨਾਲ ਚੱਲ। ਇਹ ਕੁਦਰਤੀ ਉਹਨਾਂ ਨੂੰ ਕਹਿੰਦਾ ਯਾਰ ਦਿਲ ਜਿਹਾ ਨਹੀਂ ਕਰਦਾ, ਮੈਂ ਨਹੀਂ ਜਾਣਾ। ਫਿਰ ਉਹ ਕਿਤੇ ਮਜਬੂਰੀ ਨੂੰ ਬਾਰ-ਬਾਰ ਫੋਨ ਕਰਕੇ ਇਹਨੂੰ ਨਾਲ ਲੈ ਗਏ, ਉੱਥੇ ਹਾਦਸਾ ਹੋ ਗਿਆ। ਇਹਦੀ ਤਾਂ ਲੜਾਈ ਦਾ ਵੀ ਨਹੀਂ ਸੀਗੀ ਕੋਈ ਚੱਕਰ। ਉਹ ਮੁੰਡੇ ਜਿਹੜੇ ਦੂਜੇ ਨਾਲ ਜ਼ਖਮੀ ਹੋਏ ਆ ਨਾ, ਪਤਾ ਨੀ ਭੋਲੂ ਆ ਕੀ ਮੁੰਡਾ, ਉਹਦੇ ਨਾਲ ਝਗੜਾ ਹੋਇਆ ਸੀਗਾ। ਇੱਕ ਗਰਦਨ ਤੇ ਪਿੱਛੇ ਤੇ ਇੱਕ ਲੱਕ ਰੀੜ੍ਹ ਦੀ ਹੱਡੀ ਤੇ ਵੱਜੀ ਆ ਜੀ। ਹਾਂਜੀ, ਮੂਹਰੇ ਪੇਟ ਵਿੱਚ ਦੀ ਨਿਕਲ ਗਈ, ਮੂਹਰੇ ਕਨੈਕਟਰ ਸੀਟ ਤੇ ਬੈਠਾ ਸੀਗਾ ਜੀ।
ਕਾਰਨ ਜੀ ਪਤਾ ਵੀ ਲੱਗਾ ਵੀ ਕਿਸੇ ਮੁੰਡੇ ਦੀ ਲੜਾਈ ਸੀਗੀ, ਵੀ ਇਹਨੂੰ ਵਿਚਾਰੇ ਨੂੰ ਲੈ ਕੇ ਗਏ ਤੇ ਇਸ ਕਰਕੇ ਇਹਨੂੰ ਵੀ ਪਤਾ ਨਹੀਂ ਸੀਗਾ ਬਹੁਤਾ ਚੰਗੀ ਤਰ੍ਹਾਂ ਵੀ ਇੱਦਾਂ ਦਾ ਗੱਲ ਹੋਈ ਹੈ। ਤੇ ਬਾਕੀ ਉਹ ਵੀ ਜਿਹੜੇ ਮੁੰਡੇ ਸੀਗੇ ਹਨੀ ਬੱਲ ਹੁਣੀ, ਉਹ ਵੀ ਆਪਣੇ ਭਰਾ ਆ ਤੇ ਉਹ ਵੀ ਮੁੰਡੇ ਮੇਰੇ ਕੋਲ ਜਿੰਮ ਕਰਦੇ ਹੁੰਦੇ ਸੀਗੇ, ਫਰੈਂਡ ਆ ਸਾਡੇ, ਇਕੱਠੇ ਰਹਿੰਦੇ ਸਾਰੇ ਜਣੇ ਅਸੀਂ। ਤੇ ਬਸ ਆਹ ਹੈਗਾ। ਇਹਨਾਂ ਦਾ ਪੁਰਾਣਾ ਪਿੰਡ ਜੀ ਉੱਦਾਂ ਮਹਿਰੋਪੁਰ ਆ ਤੇ ਹੁਣ ਥੋੜ੍ਹਾ 4-5 ਸਾਲ ਹੋ ਗਏ ਇੱਥੇ ਕੁ ਰਹਿੰਦੇ ਆ। ਪੁਰਾਣਾ ਪਿੰਡ ਮਹਿਰੋਪੁਰ ਆ। ਹਨੀ ਦਾ ਵੀ ਪਿੰਡ ਮਹਿਰੋਪੁਰ ਆ, ਤਾਂ ਇਹ ਇੱਕ ਪਿੰਡ ਦੇ ਸੀਗੇ। ਇਹਦੀ 22 ਸਾਲਾਂ ਦੇ ਵਿੱਚ ਸੀਗਾ, ਇਹ ਬਹੁਤ ਛੋਟੀ ਉਮਰ ਦਾ ਸੀ ਜਵਾਕ ਸੀਗਾ, ਸਾਡੇ ਤੋਂ 4-5 ਸਾਲ ਛੋਟਾ ਸੀ।